ਐਡੀ ਕੋਈ ਪ੍ਰੋਬਲਮ ਹੈ ਨਹੀਂ ਜਿੰਨੀ ਉਹਨਾਂ ਦੇ ਮਨ ਦੇ ਵਿੱਚ ਭਰ ਦਿੱਤੀ ਜਾਂਦੀ ਹੈ। ਉਹ ਆਪਣੇ ਆਪ ਮਨ ਦੇ ਵਿੱਚ ਹੀ ਇੰਨਾ ਕੁ ਆਪਣੇ ਆਪ ਨੂੰ ਮਤਲਬ ਸੋਚਣ ਲੱਗ ਜਾਂਦੇ ਨੇ ਕਿ ਮੇਲ ਜਿਹੜੇ ਹੈਗੇ ਨੇ ਕਿ ਮੈਂ ਤਾਂ ਜੀ ਨਪੁੰਸਕ ਹੀ ਹੋ ਗਿਆ, ਮੈਂ ਤਾਂ ਜੀ mardana kamzori ਦਾ ਸ਼ਿਕਾਰ ਹੋ ਗਿਆ। ਬਟ ਇਦਾਂ ਦੀ ਕੋਈ ਗੱਲ ਨਹੀਂ। ਇਹ ਜਦੋਂ ਆਪਣੀ ਇਹਦੀ ਸ਼ੁਰੂਆਤ ਹੁੰਦੀ ਹੈ ਜੀ, ਸਾਡੇ ਕੋਲ ਪਹਿਲੇ 2-3 ਮਹੀਨੇ ਚ ਸ਼ੁਰੂਆਤ ਹੋਣੀ ਸ਼ੁਰੂ ਹੁੰਦੀ ਹੈ। ਉਹ ਜਿਵੇਂ ਮਾੜੀ ਮੋਟੀ ਐਵੇਂ ਕਿਤੇ ਜਾ ਕੇ ਦੁਕਾਨ ਤੋਂ ਕੋਈ ਗੋਲੀ ਲੈ ਲਈ, ਮਤਲਬ ਜਦੋਂ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੁੰਦਾ ਕਿ ਮੈਨੂੰ ਕੋਈ ਦਿੱਕਤ ਹੈਗੀ ਹੈ, ਉਹ ਸਿੱਧਾ ਡਾਕਟਰ ਕੋਲ ਜਾਣ ਦੀ ਬਜਾਏ ਪਹਿਲਾਂ ਮੈਡੀਕਲ ਤੋਂ ਕੋਈ ਗੋਲੀ ਲੈ ਲੈਣਗੇ। ਉਹਦਾ ਥੋੜੀ ਦੇਰ ਇਫੈਕਟ ਮਿਲੂਗਾ ਉਹਨਾਂ ਨੂੰ, ਉਹ ਜਦੋਂ ਉਹਨੂੰ ਛੱਡਦੇ ਨੇ ਫਿਰ ਉਦਾਂ ਦਾ ਉਦਾਂ ਹੀ ਹੋ ਜਾਂਦਾ। ਤੋਂ ਪਹਿਲਾਂ ਜਦੋਂ ਪੇਸ਼ੈਂਟ ਆਉਂਦਾ ਸੀ, ਉਹਨੂੰ ਪੁੱਛਦੇ ਹਾਂ ਜੀ ਤੁਹਾਨੂੰ ਤਣਾਅਪਨ ਕਿਸ ਤਰ੍ਹਾਂ ਦੀ ਮਤਲਬ ਪ੍ਰੋਬਲਮ ਹੈਗੀ ਹੈ। ਕਿ ਕਈਆਂ ਨੂੰ ਤਾਂ ਐ ਹੁੰਦਾ ਕਿ ਤਣਾਅਪਨ ਹੈ ਹੀ ਨਹੀਂ ਹੈ, ਫਰੋਮ the starting ਉਹਨਾਂ ਨੂੰ ਹੁੰਦਾ ਹੀ ਨਹੀਂ। ਅਲਕੋਹਲ ਬਹੁਤ ਓਵਰ ਕੁਆਂਟੀਟੀ ਚ ਆਪਾਂ ਲੈ ਰਹੇ ਹਾਂ, ਹੁੱਕੇ ਦਾ ਸੇਵਨ, ਸਿਗਰਟ ਦਾ ਸੇਵਨ ਬਹੁਤ ਜ਼ਿਆਦਾ ਕਰ ਰਹੇ ਹਾਂ, ਤਾਂ ਇਹ ਦਿੱਕਤਾਂ ਆਣੀਆਂ ਕਾਮਨ ਨੇ। ਟੈਸਟੋਸਟੇਰੋਨ ਹਾਰਮੋਨ ਹੀ ਮੇਲ ਤੇ ਫੀਮੇਲ ਬਾਡੀ ਨੂੰ ਆਪਸ ਦੇ ਵਿੱਚ ਅਲੱਗ ਕਰਦਾ ਹੈ। ਠੀਕ ਹੈ, ਸਾਡੀ ਦਾੜੀ ਆਣੀ, ਮੇਰੀ ਆਵਾਜ਼ ਭਾਰੀ ਹੋਣੀ, ਸਾਡੇ ਵਾਲਾਂ ਦੇ ਜੋ ਹੇਅਰ ਦਾ ਕੁਝ ਵੀ ਹੈ, ਠੀਕ ਹੈ ਜੀ, ਕਿਸੇ ਦਾ ਕਈ ਵਾਰੀ ਛਾਤੀ ਭਾਰੀ ਹੁੰਦੀ ਹੈ, ਬਾਡੀ ਵੀਕ ਹੁੰਦੀ ਹੈ, ਮਸਲ ਦੀ ਗਰੋਥ ਤੋਂ ਲੈ ਕੇ ਹਰ ਚੀਜ਼, ਸਾਡੇ ਸਰੀਰ ਦੇ ਵਾਲਾਂ ਦੀ ਗਰੋਥ ਤੋਂ ਲੈ ਕੇ ਸਾਰੀ ਚੀਜ਼ ਨੂੰ ਰਿਸਪੌਂਸਿਬਲ ਮੇਲ ਦੇ ਵਿੱਚ ਟੈਸਟੋਸਟੇਰੋਨ ਕਰਦਾ ਹੈ। ਠੀਕ ਹੈ, ਕਈਆਂ ਨੂੰ ਸ਼ੂਗਰ ਹੈ, ਬੀਪੀ ਹੈ, ਇਸ ਦੇ ਕਰਕੇ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਤਾਂ ਜਿਹੜਾ ਸੈਕਸ ਜਿਹਨੂੰ ਆਪਾਂ ਲਿਬਿਡੋ ਵਰਡ ਯੂਜ਼ ਕਰ ਦਿੰਦੇ ਆ, ਠੀਕ ਹੈ, ਕਿ ਉਹ ਕਰਨ ਦਾ ਮਨ ਉਹ ਬੰਦੇ ਦਾ ਘਟ ਜਾਂਦਾ। ਬਹੁਤ ਹੀ ਪੇਸ਼ੈਂਟ ਸਾਡੇ ਕੋਲ ਇਦਾਂ ਦੇ ਨੇ ਜਿਹੜੇ ਆ ਸਾਨੂੰ, ਮੈਂ ਮੈਸੇਜੇਸ ਤੁਹਾਨੂੰ ਦਿਖਾਵਾਂ ਕਿ ਮਤਲਬ ਅਸੀਸਾਂ ਦਿੰਦੇ ਆ ਕਿ ਜੀ ਸਾਨੂੰ ਤਾਂ ਬੜਾ ਉਲਝਾ ਦਿੱਤਾ ਗਿਆ ਸੀ। ਕੁਝ ਹੀ ਹਲਕਾ ਜਿਹਾ ਅਸੀਂ ਡਾਈਟ ਚੇਂਜਸ ਦੱਸਦੇ ਹਾਂ ਜੀ, ਆਪਣੀ ਡਾਈਟ ਨੂੰ ਕੰਟਰੋਲ ਕਰੋ। ਸਹੀ ਇੱਕ ਪ੍ਰੋਫੈਸ਼ਨਲ ਬੰਦੇ ਨਾਲ ਗੱਲ ਕੀਤੇ ਬਿਨਾ, ਗਾਈਡੈਂਸ ਲਿੱਤੇ ਬਿਨਾ ਤੁਸੀਂ ਬੈਠ ਕੇ ਉਹ ਚੀਜ਼ ਨੂੰ ਆਰਡਰ ਕਰ ਦਿੰਦੇ ਹੋ, ਠੀਕ ਹੈ, ਤਿਆਰ ਹੋਈਆਂ ਚੀਜ਼ਾਂ ਨੂੰ, ਤੇ ਮੁੜ ਕੇ ਬਾਅਦ 'ਚ ਉਹਦੇ ਤੇ ਰਿਜ਼ਲਟ ਤੁਹਾਨੂੰ 0% ਮਿਲਦਾ। ਕਾਰਨ ਆਪਾਂ ਨੂੰ ਪਤਾ ਨਹੀਂ ਹੈ, ਦਵਾਈ ਆਪਾਂ ਮੰਗਵਾਈ ਜਾ ਰਹੇ ਹਾਂ, ਵਰਕ ਉਹਨੇ ਕਰਨਾ ਕਿੱਥੋਂ ਹੈ?
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਦਾਣਾ। ਅਸੀਂ ਮੌਜੂਦ ਹੈ ਲੁਧਿਆਣਾ ਦੇ tripti ayurveda ਦੇ ਵਿੱਚ। ਅੱਜ ਮੇਲ ਐਂਡ ਫੀਮੇਲ the sexual health ਨੂੰ ਲੈ ਕੇ ਆਪਾਂ ਗੱਲਬਾਤ ਕਰਾਂਗੇ। ਪੰਜਾਬ ਦੇ ਵਿੱਚ ਬੜੇ ਕੇਸ ਆ ਜਿਹੜੇ ਇਦਾਂ ਦੇ ਸਾਹਮਣੇ ਆਉਂਦੇ ਆ। ਕਈ ਵਾਰ ਇਦਾਂ ਦੀ ਸਥਿਤੀ ਵੀ ਬਣ ਜਾਂਦੀ ਹੈ ਕਿ ਜਿਹੜੇ ਵਿਵਾਹਿਤ ਜੋੜੇ ਨੇ ਉਹਨਾਂ ਦੇ ਰਿਸ਼ਤਿਆਂ ਤੱਕ ਤੇ ਗੱਲ ਆ ਜਾਂਦੀ ਹੈ। ਇਹ ਚੀਜ਼ਾਂ ਕਿਉਂ ਹੁੰਦੀਆਂ ਨੇ? ਡਾਕਟਰ ਕਰਨਵੀਰ ਸਿੰਘ BAMS ayurveda Acharya ਸਾਡੇ ਨਾਲ ਨੇ। ਪਹਿਲਾਂ ਉਹਨਾਂ ਦਾ ਆਪਾਂ ਸਵਾਗਤ ਕਰ ਲੈਂਦੇ ਹਾਂ, ਫਿਰ ਆਪਾਂ ਇਸ ਬਿਮਾਰੀ ਬਾਰੇ ਜਿਹੜਾ ਉਹ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਜੀ, thank you.
ਜੀ।
ਡਾਕਟਰ ਸਾਹਿਬ, ਠੀਕ ਠਾਕ ਹੋ?
ਹਾਂਜੀ, ਬਹੁਤ ਵਧੀਆ ਜੀ।
ਡਾਕਟਰ ਸਾਹਿਬ, ਬੜਾ ਸੈਂਸੀਟਿਵ ਜਿਹਾ ਮੁੱਦਾ ਇਹ। ਆਮ ਤੌਰ ਤੇ ਲੋਕਾਂ ਦੇ ਵਿੱਚ ਇਹ ਡਰ ਦਾ ਮਾਹੌਲ ਵੀ ਕਈ ਵਾਰੀ ਬਣ ਜਾਂਦਾ ਕਿ ਆਪਾਂ ਨੂੰ ਇਹ ਕੀ ਕਾਰਨ ਹੋ ਗਿਆ, ਜਿਹੜੇ ਨਵੇਂ ਵਿਵਾਹਿਤ ਜੋੜੇ ਆ, ਕਿ ਮੈਂ ਪਹਿਲਾਂ ਬੋਲਿਆ ਕਿ ਗੱਲ ਉਸ ਨੌਬਤ ਤੱਕ ਪਹੁੰਚ ਜਾਂਦੀ ਹੈ।
ਜੀ, ਬਿਲਕੁਲ। ਦੇਖੋ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਸ ਹਿਸਾਬ ਨਾਲ ਆਪਾਂ ਸਾਡੇ ਕੋਲ ਰੈਗੂਲਰ ਪੇਸ਼ੈਂਟਸ ਆਉਂਦੇ ਨੇ ਕਾਫੀ ਨਵੇਂ ਵਿਆਹੇ ਜੋੜੇ ਵੀ ਆਉਂਦੇ ਆ।
ਜੀ,
ਮੈਂ ਜਿੱਥੋਂ ਤੱਕ ਸਮਝਦਾ ਜੀ ਕਿ ਐਡੀ ਕੋਈ ਪ੍ਰੋਬਲਮ ਹੈ ਨਹੀਂ ਜਿੰਨੀ ਉਹਨਾਂ ਦੇ ਮਨ ਦੇ ਵਿੱਚ ਭਰ ਦਿੱਤੀ ਜਾਂਦੀ ਹੈ, ਕਿਉਂਕਿ ਇਹ ਸੋਸ਼ਲ ਮੀਡੀਆ, YouTube ਤੋਂ ਦੇਖ ਕੇ, Google ਤੋਂ ਆਪਣੇ ਆਪ ਹੀ ਸਰਚ ਕਰਕੇ ਉਹ ਆਪਣੇ ਆਪ ਮਨ ਦੇ ਵਿੱਚ ਹੀ ਇੰਨਾ ਕੁ ਆਪਣੇ ਆਪ ਨੂੰ ਮਤਲਬ ਸੋਚਣ ਲੱਗ ਜਾਂਦੇ ਨੇ ਕਿ ਮੇਲ ਜਿਹੜੇ ਹੈਗੇ ਨੇ ਕਿ ਮੈਂ ਤਾਂ ਜੀ ਨਪੁੰਸਕ ਹੀ ਹੋ ਗਿਆ, ਮੈਂ ਤਾਂ ਜੀ mardana kamzori ਦਾ ਸ਼ਿਕਾਰ ਹੋ ਗਿਆ। ਬਟ ਇਦਾਂ ਦੀ ਕੋਈ ਗੱਲ ਨਹੀਂ। ਇਹ ਜਦੋਂ ਤੁਹਾਨੂੰ ਇਦਾਂ ਦੀ ਕਿਤੇ ਪ੍ਰੋਬਲਮ ਆ ਜਾਵੇ ਤਾਂ ਸਭ ਤੋਂ ਪਹਿਲਾਂ ਤੁਹਾਡਾ ਮਕਸਦ ਉਹਨੂੰ ਗੂਗਲ ਕਰਨ ਦੀ ਬਜਾਏ ਜਾਂ YouTube ਤੇ ਦੇਖਣ ਦੀ ਬਜਾਏ ਜਾਂ ਕਿਸੇ ਆਪਣੇ ਦੋਸਤ ਨਾਲ ਗੱਲ ਕਰਨ ਦੀ ਬਜਾਏ ਇੱਕ ਪ੍ਰੋਫੈਸ਼ਨਲ ਡਾਕਟਰ ਨਾਲ ਡਿਸਕਸ ਕਰਨਾ ਚਾਹੀਦਾ। ਹੱਲ ਹਰ ਇੱਕ ਚੀਜ਼ ਦਾ। ਜਿੱਦਾਂ ਜੇ ਆਪਾਂ ਹੁਣ ਇਹ ਜਦੋਂ ਆਪਣੀ ਇਹਦੀ ਸ਼ੁਰੂਆਤ ਹੁੰਦੀ ਹੈ ਜੀ, ਸਾਡੇ ਕੋਲ ਪਹਿਲੇ 2-3 ਮਹੀਨੇ ਚ ਸ਼ੁਰੂਆਤ ਹੋਣੀ ਸ਼ੁਰੂ ਹੁੰਦੀ ਹੈ। ਉਹ ਜਿਵੇਂ ਮਾੜੀ ਮੋਟੀ ਐਵੇਂ ਕਿਤੇ ਜਾ ਕੇ ਦੁਕਾਨ ਤੋਂ ਕੋਈ ਗੋਲੀ ਲੈ ਲਈ, ਮਤਲਬ ਜਦੋਂ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੁੰਦਾ ਕਿ ਮੈਨੂੰ ਕੋਈ ਦਿੱਕਤ ਹੈਗੀ ਹੈ, ਉਹ ਸਿੱਧਾ ਡਾਕਟਰ ਕੋਲ ਜਾਣ ਦੀ ਬਜਾਏ ਪਹਿਲਾਂ ਮੈਡੀਕਲ ਤੋਂ ਕੋਈ ਗੋਲੀ ਲੈ ਲੈਣਗੇ। ਉਹਦਾ ਥੋੜੀ ਦੇਰ ਇਫੈਕਟ ਮਿਲੂਗਾ ਉਹਨਾਂ ਨੂੰ, ਉਹ ਜਦੋਂ ਉਹਨੂੰ ਛੱਡਦੇ ਨੇ ਫਿਰ ਉਦਾਂ ਦਾ ਉਦਾਂ ਹੀ ਹੋ ਜਾਂਦੇ ਨੇ।
ਡਾਕਟਰ ਸਾਹਿਬ, ਤੁਸੀਂ ਗੋਲੀ ਦੀ ਗੱਲ ਕਰ ਰਹੇ ਹੋ, ਨਾਰਮਲ ਗੋਲੀ ਲੈ ਲੈਂਦੇ ਨੇ, ਉਹ ਵੀ ਇੱਕ ਮੇਨ ਕਾਰਨ ਬਣ ਜਾਂਦੀ ਹੈ।
ਦੇਖੋ, ਬੇਸਿਕਲੀ ਕੀ ਹੈ ਕਿ ਉਹ ਗੋਲੀ ਜਿਵੇਂ ਜੋ ਅੱਜ ਕੱਲ ਮੈਡੀਕਲ ਤੋਂ ਜੋ ਆਮ ਨਾਰਮਲ ਗੋਲੀਆਂ ਮਿਲਦੀਆਂ ਨੇ, ਉਹਦਾ ਅਸਰ 12 ਘੰਟੇ ਹੈ। ਠੀਕ ਹੈ, ਕਿਉਂਕਿ ਉਹਨੇ ਮੇਨ ਜੜ ਤਾਂ ਠੀਕ ਨਹੀਂ ਕਰਨੀ ਨਾ, ਉਹ ਤਾਂ ਸਿੰਪਟਮ ਠੀਕ ਕਰ ਰਹੀ ਹੈ।
ਜੀ।
ayurveda ਦੇ ਵਿੱਚ ਇਹੀ ਹੈ, ਤੁਹਾਨੂੰ ਜਿਵੇਂ ਮੈਂ ਪਹਿਲਿਆਂ ਵੀਡੀਓਜ਼ ਦੇ ਵਿੱਚ ਵੀ ਕਿਹਾ ਕਿ ayurveda ਦੇ ਨਾਲ ਅਸੀਂ ਬਿਮਾਰੀ ਦੇ ਸਿੰਪਟਮਸ ਨਹੀਂ, ਬਿਮਾਰੀ ਨੂੰ ਜੜ ਤੋਂ ਠੀਕ ਕਰਦੇ ਹਾਂ।
ਜੀ। ਡਾਕਟਰ ਸਾਹਿਬ, ਤੁਹਾਡੇ ਕੋਲੇ ਪੇਸ਼ੈਂਟ ਕਿਸ ਤਰ੍ਹਾਂ ਦੇ ਆ ਰਹੇ ਨੇ?
ਪੇਸ਼ੈਂਟ ਦੇਖੋ, ਅੱਜ ਕੱਲ ਜਿਵੇਂ ਸ਼ੁਰੂਆਤ ਦੇ ਦੌਰ ਤੇ ਆਪਾਂ ਗੱਲ ਕਰੀਏ ਕਿ ਪੇਸ਼ੈਂਟ ਜ਼ਿਆਦਾਤਰ ਆਪਣੇ ਕੋਲ ਆਉਂਦਾ ਜਿਵੇਂ ਇਰੈਕਟਾਈਲ ਡਿਸਫੰਕਸ਼ਨ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਤਣਾਅਪਨ ਦੇ ਵਿੱਚ ਹੁੰਦਾ, ਉਹ ਵੀ ਤਿੰਨ ਤਰ੍ਹਾਂ ਦਾ ਹੁੰਦਾ ਜੀ। ਥੋੜਾ ਮੈਂ ਐਕਸਪਲੇਨ ਕਰਨਾ ਚਾਹੂੰਗਾ ਕਿ ਉਹਦੇ ਵਿੱਚ ਇਹ ਹੁੰਦਾ, ਸਭ ਤੋਂ ਪਹਿਲਾਂ ਜਦੋਂ ਪੇਸ਼ੈਂਟ ਆਉਂਦਾ ਅਸੀਂ ਉਹਨੂੰ ਪੁੱਛਦੇ ਹਾਂ ਜੀ ਤੁਹਾਨੂੰ ਤਣਾਅਪਨ ਕਿਸ ਤਰ੍ਹਾਂ ਦੀ ਮਤਲਬ ਪ੍ਰੋਬਲਮ ਹੈਗੀ ਹੈ। ਕਿ ਕਈਆਂ ਨੂੰ ਤਾਂ ਇਹ ਹੁੰਦਾ ਕਿ ਤਣਾਅਪਨ ਹੈ ਹੀ ਨਹੀਂ ਹੈ ਜੀ, ਫਰੋਮ the starting ਉਹਨਾਂ ਨੂੰ ਹੁੰਦਾ ਹੀ ਨਹੀਂ ਹੈ ਤਣਾਅਪਨ। ਠੀਕ ਹੈ ਜੀ, ਉਹ ਮੈਰਿਜ ਵੇਲੇ ਉਹਨਾਂ ਨੂੰ ਪ੍ਰੋਪਰ ਆ ਜਾ ਕੇ ਪਤਾ ਲੱਗਦੀ ਹੈ ਚੀਜ਼। ਕਈਆਂ ਨੂੰ ਹੁੰਦਾ ਹੈ ਕਿ ਤਣਾਅਪਨ, ਉਹਦੇ ਚ ਅਸੀਂ ਪੁੱਛਦੇ ਹਾਂ ਕਿ ਕੀ ਮਾਰਨਿੰਗ ਟਾਈਮ ਉੱਠਣ ਵੇਲੇ ਤੁਹਾਡੇ ਇਰੈਕਸ਼ਨ ਸੀਗੀ? ਠੀਕ ਹੈ, ਇਰੈਕਸ਼ਨ ਸੀ ਕਿ ਨਹੀਂ ਸੀ? ਕਿ ਦੂਸਰੀ ਗੱਲ ਇਹ ਹੁੰਦੀ ਹੈ ਕਿ ਜਦੋਂ ਇੰਟਰਕੋਰਸ ਸ਼ੁਰੂ ਕਰਦੇ ਆ, ਰਿਲੇਸ਼ਨ ਬਣਾਉਣਾ ਸ਼ੁਰੂ ਕਰਦੇ ਆ, ਉਦੋਂ ਤਣਾਅਪਨ ਠੀਕ ਰਹਿੰਦਾ, ਬਟ ਜਦੋਂ ਆਪਾਂ ਮੇਨ ਪਰਫਾਰਮੈਂਸ ਤੇ ਜਾਂਦੇ ਆ ਉਦੋਂ ਤਣਾਅਪਨ ਖਤਮ ਹੋ ਜਾਂਦਾ।
ਜੀ।
ਠੀਕ ਹੈ। ਉਸ ਤੋਂ ਬਾਅਦ ਤੀਸਰੀ ਇਹ ਹੁੰਦੀ ਹੈ ਕਿ ਸਾਰਾ ਕੁਝ ਅਸੀਂ ਸ਼ੁਰੂ ਕਰਤਾ, ਪਰਫਾਰਮੈਂਸ ਸ਼ੁਰੂ ਹੋ ਗਈ ਹੈ, ਬਟ ਉਸ ਤੋਂ ਬਾਅਦ ਮਿਡ ਦੇ ਵਿੱਚ ਆ ਕੇ, ਠੀਕ ਹੈ, ਤਣਾਅਪਨ ਖਤਮ ਹੋ ਜਾਂਦਾ। ਜਿਹੜਾ ਤੀਜੇ ਵਾਲੇ ਪਾਰਟ, ਪਹਿਲੇ ਦੋ ਤੇ ਆਪਾਂ ਬਾਅਦ ਚ ਆਉਂਦੇ ਹਾਂ, ਤੀਜਾ ਪਾਰਟ ਹੈ ਉਹਦਾ ਸਭ ਤੋਂ ਇਹਨੂੰ ਆਪਾਂ ਨਾ ਕਹਿੰਦੇ ਆ ਕਿ ਮਤਲਬ ਇਰੈਕਟਾਈਲ ਡਿਸਫੰਕਸ਼ਨ ਸਟ੍ਰੈਸ ਕਿ ਉਹਨੂੰ ਇੱਕ ਦੋ ਵਾਰੀ ਕਿਤੇ ਇਦਾਂ ਦੀ ਦਿੱਕਤ ਆਈ ਹੋਣੀ ਹੈ, ਬਟ ਹੁਣ ਉਹਦੇ ਮਨ 'ਚ ਉਹ ਬੈਠ ਗਈ ਹੈ ਉਹ ਗੱਲ, ਵਹਿਮ ਬਣ ਗਿਆ ਕਿ ਹਾਂ ਹੁਣ ਜੇ ਮੈਂ ਕਰੂੰਗਾ ਤਾਂ ਮੈਨੂੰ ਮਿਡ ਦੇ ਵਿੱਚ ਇਹ ਪ੍ਰੋਬਲਮ ਆਊਗੀ, ਤੇ ਅਸਲ ਦੇ ਵਿੱਚ ਆ ਵੀ ਜਾਂਦੀ।
ਜੀ, ਵਹਿਮ ਬਣ ਜਾਂਦਾ,
ਠੀਕ ਹੈ, ਉਹ ਬੰਦਾ ਬਿਲਕੁਲ ਹੈਲਦੀ ਹੈ, ਹਾਂ, ਉਸ ਮਾਨਸਿਕ ਤੌਰ ਤੇ ਹੈ।
ਮਾਨਸਿਕ ਤੌਰ ਤੇ ਉਹ ਚੀਜ਼ ਆ ਗਈ ਫਿਰ।
ਉਹ ਜੇ ਉਦਾਂ ਦੇ ਬੰਦੇ ਨੂੰ ਅਸੀਂ ਗੋਲੀਆਂ ਤੇ ਲਾ ਦਈਏ ਜਾਂ ਉਹਨੂੰ ਕਹਿ ਦਈਏ ਕਿ ਨਹੀਂ ਨਹੀਂ, ਤੂੰ ਤਾਂ ਹੁਣ ਐਦਾਂ ਕਰ, ਉਦਾਂ ਕਰ, ਉਹ ਤਾਂ ਗੱਲ ਨਹੀਂ ਹੈ ਨਾ। ਠੀਕ ਹੈ ਨਾ, ਉਹਨੂੰ ਮੈਡੀਕਲ ਦੀਆਂ ਗੋਲੀਆਂ ਤੇ ਲਾ ਦਈਏ ਆਪਾਂ, ਬਿਲਕੁਲ ਉਹ ਗਲਤ ਚੀਜ਼ ਹੈ। ਜਿਹੜੀਆਂ ਪਹਿਲੇ ਦੋ ਹੈ, ਜਿਹੜੀ ਸਭ ਤੋਂ ਪਹਿਲੇ ਉਹਦੇ ਕਾਰਨ ਦੇਖੇ, ਅੱਜ ਕੱਲ ਇਸ ਚੀਜ਼ ਦੇ ਨਾ ਮੁੱਖ ਕਾਰਨ ਹੈ ਜੀ, ਜਿਵੇਂ ਸ਼ੂਗਰ ਵਾਲੇ ਪੇਸ਼ੈਂਟ ਹੈ, ਛੋਟੀ ਉਮਰ 'ਚ ਸ਼ੂਗਰ ਹੋ ਰਹੀ ਹੈ, 25, 30, 30 ਸਾਲ ਦੀ, ਬੀਪੀ ਦੇ ਪੇਸ਼ੈਂਟ ਹੈ, ਸਟ੍ਰੈਸ ਜ਼ਿਆਦਾ ਵੱਧ ਰਹੀ, ਸਟ੍ਰੈਸ ਦੇ ਨਾਲ ਨਾਲ ਨੀਂਦ ਘੱਟ ਲੈ ਰਹੇ ਨੇ, ਖਾਣ ਪੀਣ ਆਪਣਾ ਬਹੁਤ ਮਾੜਾ ਹੈ। ਠੀਕ ਹੈ, ਅਲਕੋਹਲ ਬਹੁਤ ਓਵਰ ਕੁਆਂਟੀਟੀ ਚ ਆਪਾਂ ਲੈ ਰਹੇ ਹਾਂ, ਹੁੱਕੇ ਦਾ ਸੇਵਨ, ਸਿਗਰਟ ਦਾ ਸੇਵਨ ਬਹੁਤ ਜ਼ਿਆਦਾ ਕਰ ਰਹੇ ਹਾਂ, ਤਾਂ ਇਹ ਦਿੱਕਤਾਂ ਆਣੀਆਂ ਕਾਮਨ ਨੇ ਜੀ।
ਇਹਨਾਂ ਚੀਜ਼ਾਂ ਦੇ ਨਾਲ।
ਇਹਨਾਂ ਚੀਜ਼ਾਂ ਦੇ ਨਾਲ। ਦੂਸਰੀ ਗੱਲ, ਸਾਡਾ ਲਾਈਫ ਸਟਾਈਲ ਹੈ ਜੋ ਬੈਠੇ ਰਹਿੰਦੇ ਆ ਜ਼ਿਆਦਾਤਰ। ਕਈ ਸਾਡੇ ਕੋਲ ਪੇਸ਼ੈਂਟਸ ਆਉਂਦੇ ਆ ਕੰਪਿਊਟਰ, ਉਹਨਾਂ ਦੀ ਜਦੋਂ ਆਪਾਂ ਹਿਸਟਰੀ ਲਈਦੀ ਹੈ, ਕੰਪਿਊਟਰ ਵਰਕ ਜ਼ਿਆਦਾ ਕਰਦੇ ਆ, 8-8 ਘੰਟੇ ਉਹਨਾਂ ਨੇ ਲਗਾਤਾਰ ਬੈਠੇ ਰਹਿਣਾ। ਸਰੀਰ ਦੇ ਵਿੱਚ ਉਸ ਤਰੀਕੇ ਦੀ ਜਿਵੇਂ ਆਪਣਾ ਬਲੱਡ ਦਾ ਜਿਹੜਾ ਫਲੋ ਹੈ, ਬੇਸਿਕਲੀ ਇਹ ਕੀ ਹੁੰਦਾ ਹੈ ਕਿ ਆਪਣੇ ਪੈਨਿਸ ਦੇ ਵਿੱਚ ਬਲੱਡ ਦਾ ਫਲੋ ਹੈ, ਉਹਦੇ ਵਿੱਚ ਰੁਕਾਵਟ ਆ ਜਾਂਦੀ ਹੈ। ਠੀਕ ਹੈ, ਉਹਦੇ ਵੀ ਤੁਹਾਨੂੰ ਮੈਂ ਜਿਵੇਂ ਦੱਸਿਆ ਕਾਰਨ ਬਹੁਤ ਹੁੰਦੇ ਨੇ।
ਤੁਸੀਂ ਪਹਿਲਾਂ ਵੀ ਦੱਸਿਆ ਸੀ ਆਫ the record ਕਿ ਬੈਠਣ ਦੇ ਨਾਲ ਐਕਟੀਵਿਟੀ ਜਿਹੜੀ ਆਪਾਂ ਨੂੰ ਪਰਮਾਤਮਾ ਨੇ ਬਣਾਇਆ, ਐਕਟੀਵਿਟੀ ਨਹੀਂ ਹੁੰਦੀ।
ਹਾਂਜੀ, ਹਾਂਜੀ, ਐਕਟੀਵਿਟੀ ਬਾਡੀ ਲਈ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਕੱਲੀ ਮੈਡੀਸਨ ਨੇ ਵੀ ਉਦੋਂ ਹੀ ਵਰਕ ਕਰਨਾ ਜਦੋਂ ਆਪਾਂ ਆਪਣੀ ਐਕਟੀਵਿਟੀ ਵਧਾਵਾਂਗੇ। ਠੀਕ ਹੈ, ਐਕਟੀਵਿਟੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਆਪਾਂ ਬੈਠੇ ਰਹਿੰਦੇ ਆ, ਠੀਕ ਹੈ, ਉਸ ਚੀਜ਼ ਦਾ ਫਲੋ ਘਟ ਜਾਂਦਾ। ਠੀਕ ਹੈ, ਮੈਡੀਸਨ ਦਾ ਵੀ ਵਰਕ ਇਹੀ ਹੈ ਕਿ ਉਹ ayurveda ਦਾ ਇਹਦਾ ਕਿ ਉਹਨੇ ਫਲੋ ਨੂੰ ਵਧਾਉਣਾ, ਕਿ ਪੈਨਿਸ ਦੇ ਵਿੱਚ ਇਰੈਕਸ਼ਨ ਪੂਰੀ ਆ। ਹਾਂਜੀ, ਦੂਸਰੀ ਗੱਲ ਫਿਰ ਇਹ ਚੀਜ਼ ਹੋ ਗਈ ਕਿ ਉਹ ayurveda ਦੇ ਵਿੱਚ ਇਹਦਾ 101% ਸਫਲ ਇਲਾਜ ਹੈ ਤੇ ਕੁਝ ਹੀ ਸਮੇਂ ਦੇ ਵਿੱਚ ਪੇਸ਼ੈਂਟ ਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ।
ਵੱਡੇ ਵੱਡੇ ਡਾਕਟਰ ਸਾਹਿਬ ਬੈਠੇ ਨੇ, ਪਰ ਉਹਨਾਂ ਤੋਂ ਜਿਹੜਾ ਇਲਾਜ ਸੰਭਵ ਨਹੀਂ ਹੋ ਪਾਇਆ, ਪਰ ayurveda ਦੇ ਵਿੱਚ ਇਲਾਜ ਕਿਵੇਂ ਸੰਭਵ ਹੈ?
ਸਰ, ayurveda ਦੇ ਵਿੱਚ ਜਿਹੜਾ ਇਲਾਜ ਸੰਭਵ ਹੋਣ ਦਾ ਸਭ ਤੋਂ ਮੁੱਖ ਕਾਰਨ ਕੀ ਹੈ ਕਿ ਇਹ ਸਭ ਤੋਂ ਪੁਰਾਣੀ ਜਿਹੜੀ ਆਪਣੀ ਸਟੱਡੀ ਹੈ, ਜਿਹੜਾ ayurveda ਦਾ ਸਭ ਤੋਂ ਪੁਰਾਣਾ ਜਿਹੜਾ ਆਪਣੇ ਵੈਦ, ਪੁਰਾਣੇ ਰਿਸ਼ੀ ਗ੍ਰੰਥਾਂ ਦੇ ਵਿੱਚ ਜਿਹੜੀ ਇਹ ਗੱਲ ਕੀਤੀ ਗਈ ਹੈ, ਉਸ ਦੇ ਜਿਹੜੀਆਂ ਆਪਣੀਆਂ ਜੜੀਆਂ ਬੂਟੀਆਂ ਉਹ 'ਚ ਬੜੀ ਪਾਵਰ ਹੈ।
ਗ੍ਰੰਥਾਂ 'ਚ ਵੀ ਗੱਲ
ਮਾਡਰਨ ਜਿਹੜੀਆਂ ਮੈਡੀਸਿਨਸ ਅਸੀਂ ਲੈਂਦੇ ਆ, ਤੁਹਾਨੂੰ ਮੈਂ ਦੁਬਾਰਾ ਰਿਪੀਟ ਕੀਤੀ, ਉਹਨੇ ਸਿਰਫ ਸਿੰਪਟਮ ਠੀਕ ਕਰਨੇ ਨੇ, ayurveda ਉਸ ਨੂੰ ਜੜ ਤੋਂ ਠੀਕ ਕਰਦਾ। ਦੂਸਰੇ ਕਾਰਨ ਸਾਡੇ ਕੋਲ ਪੇਸ਼ੈਂਟ ਅੱਜਕੱਲ ਜ਼ਿਆਦਾ ਆਉਂਦੇ ਆ ਜਿਹੜੇ ਕਹਿੰਦੇ ਨੇ ਜੀ ਸਾਡਾ ਮਨ ਨਹੀਂ ਕਰਦਾ, ਮਤਲਬ ਰਿਲੇਸ਼ਨ ਬਣਾਉਣ ਤੇ ਮਨ ਨਹੀਂ ਕਰਦਾ। ਠੀਕ ਹੈ, ਮੇਲਸ ਦੇ ਵਿੱਚ ਇਦਾਂ ਦਾ ਪ੍ਰੋਬਲਮ ਕਾਰਨ ਸਾਡੀ ਦਾ ਮੇਲਸ ਦੇ ਵਿੱਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਮੇਲਸ ਦੇ ਵਿੱਚ ਪ੍ਰੋਬਲਮ?
ਕਾਰਨ ਸਾਰਿਆਂ 'ਚ ਉਹੀ ਹੈ ਜੀ ਜੋ ਤੁਹਾਨੂੰ ਮੈਂ 6 ਕਾਰਨ ਗਿਣਾ ਕੇ ਹਟਿਆ। ਠੀਕ ਹੈ, ਅਨਹੈਲਦੀ ਲਾਈਫ ਸਟਾਈਲ ਹੈ, ਨਸ਼ੇ ਦਾ ਸੇਵਨ, ਹਰ ਇੱਕ ਤਰ੍ਹਾਂ ਦਾ, ਮਤਲਬ ਇਹ ਸਾਰਾ ਕੁਝ, ਸਾਰੀਆਂ ਚੀਜ਼ਾਂ ਮਿਲ ਕੇ ਹੀ ਕਰਦੀਆਂ ਨੇ ਇਹ ਚੀਜ਼ਾਂ। ਸਾਡੇ ਕੋਲ ਪੇਸ਼ੈਂਟਸ ਆਉਂਦੇ ਆ ਕਿ ਮਨ ਨਹੀਂ ਕਰਦਾ, ਉਹਨਾਂ ਦੇ ਵਿੱਚ ਜ਼ਿਆਦਾਤਰ ਇਹ ਪਾਇਆ ਜਾਂਦਾ, ਜਦੋਂ ਅਸੀਂ ਟੈਸਟੋਸਟੇਰੋਨ ਲੈਵਲ ਚੈੱਕ ਕਰਦੇ ਹਾਂ ਕਿ ਬਾਡੀ ਦੇ ਵਿੱਚ ਟੈਸਟੋਸਟੇਰੋਨ ਹਾਰਮੋਨ ਹੈ ਮੇਲ ਦੇ ਵਿੱਚ, ਜਿਹੜਾ ਜਦੋਂ ਇੱਕ ਮੇਲ ਬਾਡੀ, ਟੈਸਟੋਸਟੇਰੋਨ ਹਾਰਮੋਨ ਹੀ ਮੇਲ ਤੇ ਫੀਮੇਲ ਬਾਡੀ ਨੂੰ ਆਪਸ ਦੇ ਵਿੱਚ ਅਲੱਗ ਕਰਦਾ ਹੈ। ਠੀਕ ਹੈ, ਸਾਡੀ ਦਾੜ੍ਹੀ ਆਣੀ, ਮੇਰੀ ਆਵਾਜ਼ ਭਾਰੀ ਹੋਣੀ, ਸਾਡੇ ਵਾਲਾਂ ਦੇ ਜੋ ਹੇਅਰ ਦਾ ਕੁਝ ਵੀ ਹੈ, ਠੀਕ ਹੈ ਜੀ, ਕਿਸੇ ਦਾ ਕਈ ਵਾਰੀ ਛਾਤੀ ਭਾਰੀ ਹੁੰਦੀ ਹੈ, ਬਾਡੀ ਵੀਕ ਹੁੰਦੀ ਹੈ, ਮਸਲ ਦੀ ਗਰੋਥ ਤੋਂ ਲੈ ਕੇ ਹਰ ਚੀਜ਼, ਸਾਡੇ ਸਰੀਰ ਦੇ ਵਾਲਾਂ ਦੀ ਗਰੋਥ ਤੋਂ ਲੈ ਕੇ ਸਾਰੀ ਚੀਜ਼ ਨੂੰ ਰਿਸਪੌਂਸਿਬਲ ਮੇਲ ਦੇ ਵਿੱਚ ਟੈਸਟੋਸਟੇਰੋਨ ਕਰਦਾ ਹੈ। ਤੇ ਅੱਜ ਕੱਲ ਦੇ ਸਮੇਂ ਦੇ ਵਿੱਚ ਅਨਹੈਲਦੀ ਲਾਈਫਸਟਾਈਲ, ਸਾਡਾ ਖਾਣ ਪੀਣ ਇੰਨਾ ਕੁ ਮਾੜਾ ਹੈ ਕਿ ਜਿਹੜਾ ਟੈਸਟੋਸਟੇਰੋਨ 40 ਸਾਲ ਦੀ ਉਮਰ ਤੇ ਜਾ ਕੇ ਘਟਣਾ ਹੈ, ਉਹ 30 ਸਾਲ ਦੀ ਉਮਰ ਤੇ ਹੀ ਘਟਣਾ ਸ਼ੁਰੂ ਹੋ ਜਾਂਦਾ ਹੈ।
ਇੰਨਾ ਫਰਕ ਪੈ ਜਾਂਦਾ।
ਇੰਨਾ ਫਰਕ ਪੈ ਜਾਂਦਾ। ਜਦੋਂ 30 ਸਾਲ ਦੀ ਜਾਂ 25 ਸਾਲ ਦੀ ਉਮਰ ਤੇ ਟੈਸਟੋਸਟੇਰੋਨ ਲੋ ਹੋਣਾ ਸ਼ੁਰੂ ਹੋ ਜਾਂਦਾ ਹੈ, ਠੀਕ ਹੈ, ਮੋਟਾਪਾ ਜ਼ਿਆਦਾ ਵਧਣਾ ਸ਼ੁਰੂ ਹੋ ਜਾਂਦਾ ਹੈ, ਠੀਕ ਹੈ, ਕਈਆਂ ਨੂੰ ਸ਼ੂਗਰ ਹੈ, ਬੀਪੀ ਹੈ, ਇਸ ਦੇ ਕਰਕੇ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਤਾਂ ਜਿਹੜਾ ਸੈਕਸ, ਜਿਹਨੂੰ ਆਪਾਂ ਲਿਬਿਡੋ ਵਰਡ ਯੂਜ਼ ਕਰ ਦਿੰਦੇ ਆ, ਠੀਕ ਹੈ, ਕਿ ਉਹ ਕਰਨ ਦਾ ਮਨ ਉਹ ਬੰਦੇ ਦਾ ਘਟ ਜਾਂਦਾ।
ਅੱਛਾ, ਇਹ ਮੇਨ ਬੇਸਿਕ ਟੌਪਿਕ ਆ ਜਿਹੜੇ ਇਹ ਜਾਂ ਖਾਣ ਪੀਣ ਹੋ ਗਿਆ ਜਾਂ ਆਪਾਂ ਐਕਟੀਵਿਟੀਜ਼ ਦੀ ਗੱਲ
ਐਕਟੀਵਿਟੀ ਹੋ ਗਈ ਜੀ, ਇਹ ਚੀਜ਼ਾਂ ਹੋ ਗਈਆਂ। ਕੁਝ ਆਪਣਾ ਮੈਡੀਸਨ ਦਾ ਕਈਆਂ ਨੂੰ ਰਿਐਕਸ਼ਨ ਹੁੰਦੀ ਹੈ ਜੀ, ਕਈਆਂ ਨੂੰ ਓਵਰ ਸਮਾਂ ਕਿਸੇ ਨੇ ਕਿਸੇ ਕੋਈ ਐਂਟੀ ਡਿਪਰੈਸੈਂਟ ਮੈਡੀਸਨ ਲਿੱਤੀਆਂ ਨੇ, ਕਿਸੇ ਨੇ ਕਿਸੇ ਤਰ੍ਹਾਂ ਦੀ ਕੋਈ ਮੈਡੀਸਨ ਦਾ ਯੂਜ਼ ਕੀਤਾ ਜਿਹੜੀ ਇਸ ਚੀਜ਼ ਨੂੰ ਲੋ ਕਰ ਦਿੰਦੀ ਹੈ। ਫਿਰ ਤੀਜੇ ਤੌਰ ਤੇ ਸਾਡੇ ਕੋਲ ਪੇਸ਼ੈਂਟ ਆਉਂਦੇ ਨੇ ਜਿਹੜੇ ਜਿਮ ਵਾਲੇ ਹੁੰਦੇ ਨੇ, ਜਿਨ੍ਹਾਂ ਨੇ ਸਟੀਰੋਇਡ ਦੀ ਵਰਤੋਂ ਕੀਤੀ ਹੁੰਦੀ ਹੈ।
ਉਹ ਵੀ ਤੁਹਾਡੇ ਕੋਲ ਆਉਂਦੇ?
ਉਹ ਵੀ ਸਾਡੇ ਕੋਲ ਬਹੁਤ ਪੇਸ਼ੈਂਟ ਆਉਂਦੇ ਆ ਜੀ, ਬਹੁਤ ਅੱਛੀ ਮਤਲਬ ਉਹਨਾਂ ਦੇ ਰਿਜ਼ਲਟ ਵੀ ਮਿਲਦਾ ਹੈ। ਤੇ ਬਟ ਉਹਨਾਂ ਦਾ ਮੇਨ ਕਾਰਨ ਕੀ ਹੈ ਸਟੀਰੋਇਡ? ਪਹਿਲਾਂ ਗੱਲ ਸਮਝੋ ਕਿ ਉਹ ਸਾਡੀ ਬਾਡੀ ਨਾਲ ਕੀ ਕਰਦੇ ਨੇ। ਜਦੋਂ ਉਹ ਜਿਮ ਜਾਂਦੇ ਨੇ, ਉੱਥੋਂ ਦੀ ਉਹਨਾਂ ਦੇ ਜਿਹੜੇ ਕੋਈ ਕੋਚ ਹੈ ਜਾਂ ਜਿਹੜੇ ਉਹ ਚੀਜ਼ ਹੈ, ਉਹਨਾਂ ਨੂੰ ਕਹਿ ਦਿੰਦੇ ਆ ਵੀ ਬਾਡੀ ਬਣਾਉਣੀ ਹੈ ਤਾਂ ਆਹ ਇੱਕ ਗੋਲੀਆਂ ਸ਼ੁਰੂ ਕਰ ਲੈ। ਠੀਕ ਹੈ, ਇਹ ਗੋਲੀਆਂ ਸ਼ੁਰੂ ਕਰ ਲੈਂਦੇ ਆ। ਉਹਨੇ ਕੀ ਕਰਨਾ ਹੈ, ਜਾਂ ਟੈਸਟੋਸਟੇਰੋਨ ਦੇ ਜਿਹੜੇ ਆਪਣੇ ਟੀਕੇ ਵੀ ਆਉਂਦੇ ਆ ਜੀ ਇਹ ਹਾਰਮੋਨ ਦੇ, ਠੀਕ ਹੈ, ਉਹ ਅਲੱਗ ਟੀਕੇ ਲਗਾਣੇ ਸ਼ੁਰੂ ਕਰ ਦਿੰਦੇ ਨੇ। ਤਾਂ ਬਾਡੀ ਦੇ ਵਿੱਚ ਟੈਸਟੋਸਟੇਰੋਨ ਲੈਵਲ ਇੱਕ ਵਾਰੀ ਤਾਂ ਪੂਰਾ ਅਪ ਚੱਲ ਜਾਂਦਾ ਹੈ। ਠੀਕ ਹੈ, ਬਟ ਜਦੋਂ ਟੈਬਲੇਟ ਜਾਂ ਉਹ ਬੰਦ ਕਰਦੇ ਨੇ ਤਾਂ ਟੈਸਟੋਸਟੇਰੋਨ ਆਪਣੀ ਬਾਡੀ ਨੂੰ ਇਹ ਲੱਗਣਾ ਸ਼ੁਰੂ ਹੋ ਜਾਂਦਾ ਹੈ ਕਿ ਟੈਸਟੋਸਟੇਰੋਨ ਬਾਹਰੋਂ ਮਿਲ ਰਿਹਾ, ਮੈਂ ਨਹੀਂ ਬਣਾਉਣਾ।
ਅੱਛਾ, ਬਾਡੀ ਨੂੰ ਇਸ ਤਰ੍ਹਾਂ ਫੀਲ
ਬਾਡੀ ਨੂੰ ਫੀਲ ਹੋਣ ਲੱਗ ਜਾਂਦਾ ਹੈ ਕਿ ਟੈਸਟੋਸਟੇਰੋਨ ਬਾਹਰੋਂ ਮਿਲ ਰਿਹਾ, ਹੁਣ ਇੱਕ ਚੀਜ਼ ਮੇਰਾ ਸਰੀਰ ਬਣਾ ਰਿਹਾ। ਆਯੁਰਵੇਦ ਨੇ ਜੇ ਇਹੀ ਫਰਕ ਹੈ, ਫਿਰ ਸਟੀਰੋਇਡ ਜਿਵੇਂ ਲੈ ਲਏ ਉਹਨੇ, ਆਯੁਰਵੇਦ ਨੇ ਕੀ ਕਰਨਾ ਹੈ, ਬਾਡੀ ਨੂੰ ਇਹ ਨਹੀਂ ਦੱਸਣ ਦੇਣਾ ਕਿ ਹਾਂ ਐਕਸਟਰਾ ਟੈਸਟੋਸਟੇਰੋਨ ਥੋੜੀ ਦੇ ਰਹੇ ਹਾਂ ਅਸੀਂ। ਸਾਡੇ ਬਾਡੀ ਜਿਹੜੇ ਹਾਰਮੋਨ ਟੈਸਟੋਸਟੇਰੋਨ ਸਾਡੇ ਟੈਸਟਿਸ ਬਣਾ ਰਹੇ ਨੇ, ਠੀਕ ਹੈ, ਉਹਦੀ ਜਿਹੜੀ ਪ੍ਰੋਡਕਸ਼ਨ ਆ ਉਹ ਸਾਡਾ ਮਾਈਂਡ ਦੇਖਦਾ। ਆਯੁਰਵੇਦ ਦੀ ਹੈਲਪ ਦੇ ਨਾਲ ਉਹ ਪ੍ਰੋਡਕਸ਼ਨ ਵੱਧ ਜਾਂਦੀ ਹੈ ਕਿ ਬਾਡੀ ਨੈਚੁਰਲੀ ਟੈਸਟੋਸਟੇਰੋਨ ਬੂਸਟ ਕਰਨਾ ਸ਼ੁਰੂ ਕਰ ਦਿੰਦੀ ਹੈ, ਕਿ ਜਿਵੇਂ ਜਿਮ ਦੇ ਵਿੱਚ ਉਹਨਾਂ ਨੂੰ ਫਿਰ ਐਕਸਰਸਾਈਜ਼ ਕਰਨ ਲਈ, ਮਸਲ ਦੀ ਗਰੋਥ ਕਰਨ ਲਈ ਹੈਲਪ ਕਰਦੀ ਹੈ ਉਹ ਚੀਜ਼। ਤੇ ਜਿਹੜੇ ਇਹ ਆਪਾਂ ਐਕਸਟਰਾ ਇਹ ਲੈ ਲੈਂਦੇ ਨੇ, ਫਿਰ ਉਹਦੇ ਚ ਟੈਸਟੋਸਟੇਰੋਨ ਲੋ ਹੋ ਜਾਂਦਾ ਹੈ। ਜਦੋਂ ਟੈਸਟੋਸਟੇਰੋਨ ਲੋ ਹੁੰਦਾ ਹੈ, ਉਦੋਂ ਇਰੈਕਟਾਈਲ ਡਿਸਫੰਕਸ਼ਨ ਤੇ ਦੂਸਰੀ ਗੱਲ ਉਸ ਤੋਂ ਬਾਅਦ ਉਹਨਾਂ ਨੂੰ ਫਿਰ ਇਹ ਲੋ ਲਿਬਿਡੋ, ਐਦਾਂ ਦੀਆਂ ਸੈਕਸੁਅਲ ਪ੍ਰੋਬਲਮ ਆਣੀਆਂ ਸ਼ੁਰੂ ਹੋ ਜਾਂਦੀਆਂ।
ਡਾਕਟਰ ਸਾਹਿਬ, ਇੱਕ ਹੋਰ
ਮਤਲਬ ਜਿਹੜੇ ਤੁਹਾਡੀ ਗੱਲ ਕੱਟ ਰਹੇ ਕਿ ਜਿਹੜੇ ਸਟੀਰੋਇਡ ਨੇ ਨਸਾਂ ਨੂੰ ਬਲੌਕ ਨਹੀਂ ਕਰਦੇ। ਬੇਸਿਕਲੀ ਉਹਨਾਂ ਦੀ ਆਪਾਂ ਗਲਤੀ ਕੀ ਕਰ ਲੈਂਦੇ ਆ, ਉਹ ਲੈ ਕੇ ਜਦੋਂ ਇਹ ਬੰਦ ਕਰ ਦਿੰਦੇ ਨੇ, ਠੀਕ ਹੈ, ਤਾਂ ਉਸ ਤੋਂ ਬਾਅਦ ਬਾਡੀ ਟੈਸਟੋਸਟੇਰੋਨ ਕਰਨਾ, ਮਤਲਬ ਟੈਸਟੋਸਟੇਰੋਨ ਪ੍ਰੋਡਿਊਸ ਕਰਨਾ ਬੰਦ ਕਰ ਦਿੰਦੀ ਹੈ ਤੇ ਇਹ ਸੈਕਸੁਅਲ ਪ੍ਰੋਬਲਮ ਆਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਹੀ ਇਹ ਕਹਿੰਦੇ ਨੇ ਜਿਮ ਵਾਲੇ ਜੇ ਉਹ, ਮਤਲਬ ਇਹ ਬੇਸਿਕ ਇਹ ਚੀਜ਼ ਹੈ ਜੀ। ਨਾ ਕੋਈ ਹੋਰ ਚੀਜ਼ਾਂ, ਕੋਈ ਡੱਬੇ ਜੇ ਉਹ ਕੁਝ ਨਹੀਂ ਹੈ ਜੀ ਇਹ ਚੀਜ਼ਾਂ ਦਾ ਕੋਈ।
ਡੱਬੇ ਜਿਹੜੇ ਹੁੰਦੇ
ਉਹ ਪ੍ਰੋਟੀਨ ਹੈ ਜੀ, ਉਹ ਮਤਲਬ ਇਹ ਚੀਜ਼ ਦਾ ਉਹਦੇ ਨਾਲ ਲੈਣ ਦੇਣ ਹੀ ਨਹੀਂ ਹੈ। ਉਹ ਅਨਲੈਸ ਅੰਟਿਲ ਕਿ ਹਾਂ ਕਿ ਉਹਦੇ ਵਿੱਚ ਮਿਕਸ ਹੋ ਕੇ ਨਾ ਚੀਜ਼ ਆਈ ਹੋਵੇ, ਕਿਉਂਕਿ ਅੱਜ ਕੱਲ ਦੇ ਸਮੇਂ ਦੇ ਵਿੱਚ ਉਹ ਡੱਬਿਆਂ ਦੇ ਵਿੱਚ ਵੀ ਜਿਵੇਂ ਆ ਕਹਿ ਦਈਏ ਗੋਲੀਆਂ ਪੀਸ ਕੇ ਪਾ ਦਿੰਦੇ ਆ ਅੱਛੇ ਰਿਜ਼ਲਟ ਲਈ, ਕਿਉਂਕਿ ਉਹ ਤਾਂ ਗਲਤ ਚੀਜ਼ਾਂ ਨੇ। ਤੇ
ਡਾਕਟਰ ਸਾਹਿਬ, ਇੱਕ ਹੋਰ ਅਹਿਮ ਸਵਾਲ ਹੈ ਇੱਥੇ, ਬੱਚਿਆਂ ਦਾ ਨਾ ਹੋਣਾ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਜਿਵੇਂ ਜਿਮ ਲੈਣ ਦੀ ਆਪਾਂ ਜੇ ਗੱਲ ਇਹ ਮੇਨ ਮੇਨ ਚੀਜ਼ਾਂ ਨੇ।
ਉਸ ਚੀਜ਼ ਤੇ ਜੀ, ਜੀ, ਜੀ। ਹਾਂਜੀ, ਉਹਦੇ ਵਿੱਚ ਮੈਂ ਦੱਸਦਾ, ਬੇਸਿਕਲੀ ਕਈ ਵਾਰੀ ਹੁਣ ਸਾਡੇ ਕੋਲ ਪੇਸ਼ੈਂਟ ਇਦਾਂ ਦੇ ਵੀ ਆਉਂਦੇ ਆ ਕਿ ਇਰੈਕਸ਼ਨ ਠੀਕ ਹੈ, ਟਾਈਮਿੰਗ ਠੀਕ ਹੈ, ਲੈਬਿਡੋ ਠੀਕ ਹੈ, ਮਤਲਬ ਮਨ ਬਿਲਕੁਲ ਠੀਕ ਹੈ ਕਰ ਰਿਹਾ, ਬਟ ਉਹਨਾਂ ਦੀ ਬਾਡੀ ਦੇ ਵਿੱਚ ਜਿਹੜਾ ਸੀਮਨ ਦਾ ਕਾਊਂਟ ਜਿਹੜਾ 50 ਮਿਲੀਅਨ ਤੋਂ ਹੋਣਾ ਚਾਹੀਦਾ ਹੈ, ਉੱਪਰ ਹੋਣਾ, ਮਤਲਬ ਕਿ 50 ਮਿਲੀਅਨ ਤੱਕ ਜਿਹੜਾ ਹੋਣਾ ਚਾਹੀਦਾ।
ਹਰ ਇੱਕ ਮੇਲ ਦੇ ਵਿੱਚ 50 ਮਿਲੀਅਨ ਹੋਣਾ ਚਾਹੀਦਾ।
ਹਾਂਜੀ, ਤੇ ਉਹ ਕਾਊਂਟ ਜਿਹੜਾ ਹੈਗਾ ਉਹ ਘਟ ਜਾਂਦਾ ਹੈ। ਠੀਕ ਹੈ ਜੀ, ਤਾਂ ਉਹਦੇ ਕਾਫੀ ਕਾਰਨ ਨੇ ਜੀ।
ਉਹਦੇ ਕੀ ਕਾਰਨ ਨੇ?
ਸਰ, ਉਹਦੇ ਦੇਖੋ ਦੋ ਉਹਦੇ ਕਾਰਨ ਹੈ। ਸਭ ਤੋਂ ਪਹਿਲਾਂ ਕਈਆਂ ਦੇ ਇਨਫੈਕਸ਼ਨ ਹੁੰਦੀ ਹੈ ਜੀ। ਪਸ ਸੈੱਲ ਦੀ ਮਾਤਰਾ ਵਧੀ ਹੁੰਦੀ ਹੈ। ਠੀਕ ਹੈ ਜੀ, ਜਿਹੜਾ ਸੀਮਨ ਨੂੰ ਹੈਲਪ ਕਰਦਾ ਹੈ ਅੱਗੋਂ ਦੀ ਆਪਣਾ ਟੈਸਟੋਸਟੇਰੋਨ ਜਿਹੜਾ ਉਹ ਬਣਾਉਣ ਨੂੰ ਕਰਦਾ, ਟੈਸਟੋਸਟੇਰੋਨ ਲੈਵਲ ਲੋ ਹੁੰਦਾ। ਠੀਕ ਹੈ, ਜਿਹੜਾ ਉਹ ਸੀਮਨ ਨੂੰ ਅੱਗੋਂ ਦੀ ਵਧਣ ਨਹੀਂ ਦਿੰਦਾ, ਮਤਲਬ ਕਿ ਉਹਨਾਂ ਨੂੰ ਨਰਿਸ਼ ਨਹੀਂ ਹੁੰਦਾ, ਬਣਦੇ ਨਹੀਂ ਹੈ, ਮਤਲਬ ਕਿ ਸੀਮਨ ਤੇ ਜਿਹੜੀ ਮਾਤਰਾ ਹੈਗੀ ਹੈ ਘੱਟ ਹੋ ਜਾਂਦੀ ਹੈ। ਤਾਂ ਇਹ ਕਾਰਨ ਹੁੰਦੇ ਆ ਜੀ ਉਹਦੇ, ਬਟ ayurveda ਦੇ ਵਿੱਚ ਇਹਦਾ ਸਫਲ ਇਲਾਜ ਹੈ। ਚਾਹੇ ਇਹ ਜਿੰਨਾ ਮਰਜ਼ੀ ਪ੍ਰੋਬਲਮ ਡਾਊਨ ਹੋਵੇ ਸੀਮਨ ਕਾਊਂਟ, ਕੁਝ ਹੀ ਸਮੇਂ ਦੇ ਵਿੱਚ ਇਹਦਾ ਅੱਛਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ।
ayurveda ਦੇ
ayurveda ਦੇ ਵਿੱਚ ਹੀ ਬਹੁਤ ਹੀ ਪੇਸ਼ੈਂਟ ਸਾਡੇ ਕੋਲ ਇਦਾਂ ਦੇ ਨੇ ਜਿਹੜੇ ਆ ਸਾਨੂੰ, ਮੈਂ ਮੈਸੇਜੇਸ ਤੁਹਾਨੂੰ ਦਿਖਾਵਾਂ ਕਿ ਮਤਲਬ ਅਸੀਸਾਂ ਦਿੰਦੇ ਆ ਕਿ ਜੀ ਸਾਨੂੰ ਤਾਂ ਬੜਾ ਉਲਝਾ ਦਿੱਤਾ ਗਿਆ ਸੀ। ਕੁਝ ਹੀ ਹਲਕਾ ਜਿਹਾ ਅਸੀਂ ਡਾਈਟ ਚੇਂਜਸ ਦੱਸਦੇ ਹਾਂ ਜੀ, ਆਪਣੀ ਡਾਈਟ ਨੂੰ ਕੰਟਰੋਲ ਕਰੋ, ਤੇ ਸਮੋਕਿੰਗ ਹੈ ਜਿਹੜੇ ਬੰਦਿਆਂ ਦੀ, ਉਹ ਜ਼ਿਆਦਾ ਇਸ ਚੀਜ਼ ਨੂੰ ਇਫੈਕਟ ਕਰਦੀ ਹੈ ਜੀ।
ਤੇ ਮੇਨ ਤੁਸੀਂ ਡਾਈਟ ਦੀ ਗੱਲ ਕਰ ਰਹੇ ਜੀ, ਆਪਾਂ ਡਾਈਟ ਮੇਲ ਨੂੰ ਕੀ ਖਾਣੀ ਚਾਹੀਦੀ ਹੈ, ਜਾਂ ਸਮੋਕਿੰਗ ਦੀ ਗੱਲ ਕਰ ਰਹੇ ਹੋ, ਡਰਿੰਕਿੰਗ ਦੀ ਗੱਲ ਕਰ ਰਹੇ ਹੋ, ਹੋਰ ਕੀ ਮੇਲ ਨੂੰ ਜਿਹੜਾ ਕਿੰਨਾ ਚੀਜ਼ਾਂ ਦਾ ਤਿਆਗ ਕਰਨਾ ਪਊਗਾ?
ਜੀ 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 ਹੋਰ ਬਹੁਤ ਕੁਝ ਹੈ ਜੀ। ਹੈ ਬਹੁਤ ਕੁਝ ਹੈ। ਮੇਨ ਗੱਲ ਇਹ ਹੈਗੀ ਹੈ ਕਿ ਜਿਹੜਾ ਗਲਤ ਨਾ ਖਾਓ। ਬੈਠੇ ਹੋਈ ਬਰਗਰ, ਇਹ ਸਪਰਿੰਗ ਰੋਲ, ਅੱਜ ਕੱਲ ਦੇ ਸਮੇਂ 'ਚ ਆਹ ਜਿਹੜੀਆਂ ਇਹ ਚੀਜ਼ਾਂ ਨੇ, ਇਹ ਖਾ ਖਾ ਕੇ ਅਸੀਂ ਆਪਣੇ ਅੰਦਰ ਨੂੰ ਇੱਕ ਤਰੀਕੇ ਨਾਲ ਖੋਖਲਾ ਕਰੀ ਜਾਂਦੇ ਹਾਂ। ਠੀਕ ਹੈ, ਬੰਦਾ ਦਿਖਣ ਨੂੰ ਠੀਕ ਹੋਊਗਾ, ਚੰਗੇ ਮਸਲ ਵੀ ਹੋ ਸਕਦੇ ਆ, ਸਭ ਕੁਝ ਠੀਕ ਹੋਊਗਾ, ਪਰ ਉਹ ਕਾਬਲ ਹੀ ਨਹੀਂ ਬੱਚਾ ਪੈਦਾ ਕਰਨ ਦੇ। ਉਹਨੂੰ ਆਪਾਂ ਕਿਸ ਵੇ ਨਾਲ ਕਹਿ ਦਾਂਗੇ ਕਿ ਇਹ ਬੰਦਾ ਠੀਕ ਹੈ? ਉਹ ਠੀਕ ਨਹੀਂ ਹੈਗਾ।
ayurveda ਦੇ ਵਿੱਚ ਜੇਕਰ ਕੋਈ ਆਪਾਂ ਪੇਸ਼ੈਂਟ ਦੀ ਗੱਲ ਕਰ ਲਈਏ, ਅੱਜ ਤੁਹਾਡੇ ਕੋਲ ਮੈਡੀਸਨ ਲੈਂਦਾ ਤਾਂ ਉਹ ਕਿੰਨੇ ਟਾਈਮ ਦੇ ਵਿੱਚ ayurveda, ਹਾਲਾਂਕਿ ਲੰਮਾ ਸਮਾਂ ਇਲਾਜ ਚੱਲਦਾ ayurveda ਦੇ ਵਿੱਚ, ਪਰ ਪੱਕਾ ਇਲਾਜ ਹੈ?
ਪੱਕਾ ਇਲਾਜ ਹੈ ਜੀ। ਪੱਕਾ ਇਲਾਜ ਹੈ। ਕੋਈ ਹੈ ਹੀ ਨਹੀਂ ਇਹਦੇ ਵਿੱਚ ਕਿ ਦੋ ਰਾਏ ਗੱਲ ਹੀ ਹੈ ਨਹੀਂ। ਠੀਕ ਹੈ, ਬਸ ਪੇਸ਼ੈਂਟ ਨੂੰ ਅਸੀਂ ਇਹ ਗੱਲ ਸਮਝਾਉਂਦੇ ਹਾਂ, ਵਿਸ਼ਵਾਸ ਰੱਖੇ। ਠੀਕ ਹੈ, ਜਿਸ ਹਿਸਾਬ ਨਾਲ ਅਸੀਂ ਸਮਝਾਉਂਦੇ ਹਾਂ ਉਸ ਹਿਸਾਬ ਨਾਲ ਆਪਣਾ ਥੋੜਾ ਡਾਈਟ ਤੇ ਕੰਟਰੋਲ ਕਰੇ, ਮੈਡੀਸਨ ਤਾਂ ਲੈਣੀ ਲੈਣੀ ਹੈ। ਠੀਕ ਹੈ, ਪਰਮਾਤਮਾ ਸੱਚੀ ਬਹੁਤ ਮਿਹਰ ਕਰਦਾ ਜੀ ਲੋਕਾਂ ਤੇ, ਮਿਲੇ ਹੈ ਰਿਜ਼ਲਟ ਬਹੁਤ ਲੋਕਾਂ ਨੂੰ ਮਿਲੇ। ਠੀਕ ਹੈ, ਤੇ ਬੜਾ ਹੀ ਲੋਕੀ, ਮਤਲਬ ਮੈਂ ਇੰਨਾ ਦੇਖਦਾ ਹੁਣ ਸਾਡੇ ਕੋਲ ਕਈ ਆਉਂਦੇ ਆ, ਜਿਵੇਂ ਕੋਈ ਬੱਚਾ ਆਇਆ, ਦੇਖਦੇ ਆ ਕਿ ਅਗਲਾ ਆ ਕੇ ਕਹਿੰਦਾ ਡਾਕਟਰ ਸਾਹਿਬ ਇਹ ਤੁਸੀਂ ਮੇਰਾ ਟ੍ਰੀਟਮੈਂਟ ਕੀਤਾ ਤਾਂ ਮੈਂ ਬੱਚਾ ਕਰਨ ਦੇ ਯੋਗ ਹੋਇਆ।
ਜੀ।
ਬੜੀ ਖੁਸ਼ੀ ਮਿਲਦੀ ਹੈ ਜੀ ਮਨ ਨੂੰ ਇਦਾਂ ਦੇ ਦੇਖ ਕੇ ਨਾ ਰਿਜ਼ਲਟ। ਤੇ ਮੈਂ ਬਸ ਸਾਰਿਆਂ ਨੂੰ ਇਹੀ ਸਮਝਾਉਣਾ ਚਾਹੁੰਦਾ ਕਿ ਗਲਤ ਗਾਈਡੈਂਸ ਬੜੀ ਗਲਤ ਮਿਲਦੀ ਹੈ,
ਲੋਕਾਂ ਨੂੰ ਭਰਮਾਇਆ ਜਾਂਦਾ, ਨਾਲੇ ਗੁੰਮਰਾਹ ਵੀ ਕੀਤਾ ਜਾਂਦਾ ਡਾਕਟਰ ਸਾਹਿਬ।
ਗਾਈਡੈਂਸ ਬੜੀ ਗਲਤ ਮਿਲਦੀ ਹੈ ਜੀ ਲੋਕਾਂ ਨੂੰ। ਮੇਨ ਗੱਲ ਇਹ ਹੈਗੀ ਹੈ। ਉਹ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਦੇਖ ਕੇ ਬਹੁਤ ਹੀ ਜ਼ਿਆਦਾ ਇਸ ਚੀਜ਼ ਦਾ ਸਾਡੇ ਆਯੁਰਵੇਦ ਨੂੰ ਵੀ ਬਦਨਾਮ ਕੀਤਾ ਜਾ ਰਿਹਾ ਹੈ।
ਜੀ।
ਜੋ ਸ਼ਬਦਾਵਲੀਆਂ ਯੂਜ਼ ਕੀਤੀਆਂ ਜਾਂਦੀਆਂ ਨੇ, ਉਹ ਦੇਖ ਕੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮੈਂ ਦੁਬਾਰਾ ਤੁਹਾਡੀ ਵੀਡੀਓ ਦੇ ਰਾਹੀਂ ਇਹੀ ਕਹਿਣਾ ਚਾਹੁੰਦਾ ਕਿ ਗੁੰਮਰਾਹ ਨਾ ਹੋ।
ਜੀ।
ਇੰਨੀ ਇੰਨੀ ਮਾਤਰਾ ਦੇ ਵਿੱਚ ਤੁਸੀਂ ਪੈਸਾ ਵੀ ਭਰਦੇ ਹੋ ਤੇ ਰਿਜ਼ਲਟ ਤੁਹਾਨੂੰ ਫਿਰ ਵੀ ਨਹੀਂ ਮਿਲਦਾ।
ਜੀ।
ਉਸਦਾ ਕਾਰਨ ਹੀ ਇਹੀ ਹੈ ਕਿ ਤੁਸੀਂ ਸਹੀ ਇੱਕ ਪ੍ਰੋਫੈਸ਼ਨਲ ਬੰਦੇ ਨਾਲ ਗੱਲ ਕੀਤੇ ਬਿਨਾਂ, ਗਾਈਡੈਂਸ ਲਿੱਤੇ ਬਿਨਾਂ ਤੁਸੀਂ ਬੈਠ ਕੇ ਉਹ ਚੀਜ਼ ਨੂੰ ਆਰਡਰ ਕਰ ਦਿੰਦੇ ਹੋ, ਠੀਕ ਹੈ, ਤਿਆਰ ਹੋਈਆਂ ਚੀਜ਼ਾਂ ਨੂੰ, ਤੇ ਮੁੜ ਕੇ ਬਾਅਦ 'ਚ ਉਹਦੇ ਤੇ ਰਿਜ਼ਲਟ ਤੁਹਾਨੂੰ 0% ਮਿਲਦਾ।
ਜੀ।
ਕਿ ਗਾਈਡੈਂਸ ਸਹੀ ਲਵੋ। ਤੁਸੀਂ ਸਾਡੇ ਕੰਟੈਕਟ ਨੰਬਰ ਆ ਹੁਣ ਸਕਰੀਨ ਤੇ ਮੈਂਸ਼ਨ ਹੁੰਦੇ ਹੋਊਗੇ। ਜੇ ਇਸ ਪ੍ਰਕਾਰ ਦੀ ਕਿਸੇ ਵੀ ਪ੍ਰਕਾਰ ਦੀ ਤੁਹਾਨੂੰ ਕੋਈ ਪ੍ਰੋਬਲਮ ਹੈਗੀ ਹੈ, ਸਾਡੇ ਨਾਲ ਬੇਝਿਜਕ ਜਦੋਂ ਮਰਜ਼ੀ ਫੋਨ ਕਰ ਸਕਦੇ ਹੋ, ਤੁਸੀਂ ਸਾਡੇ ਤੋਂ ਗਾਈਡੈਂਸ ਲੈ ਸਕਦੇ ਹੋ। ਤੁਹਾਨੂੰ ਪੂਰੀ ਗਾਈਡੈਂਸ ਦਊਗੀ ਸਾਡੀ ਪ੍ਰੋਫੈਸ਼ਨਲ ਟੀਮ ਹੈ ਡਾਕਟਰਸ ਦੀ ਸਾਰਿਆਂ ਦੀ, ਤੁਹਾਨੂੰ ਸਾਰੀ ਗਾਈਡੈਂਸ ਦੇ ਕੇ ਸਾਰਾ ਸਮਝਾਇਆ ਜਾਊਗਾ ਤੇ ਰਿਜ਼ਲਟ ਵੀ ਮਿਲਣਗੇ।
ਜੀ। ਜੀ ਡਾਕਟਰ ਸਾਹਿਬ, ਇੱਕ ਹੋਰ ਅਹਿਮ ਸਵਾਲ ਇਹ ਹੈ ਕਿ ਜਿਹੜੇ ਸੀਮਨ ਸੈਲਸ ਹੁੰਦੇ ਨੇ, ਉਹ ਸੈੱਲਾਂ ਦਾ ਘਟਣਾ ਵੀ ਇਹ ਜਿਹੜੇ ਤੁਸੀਂ ਕਾਰਨ ਦੱਸੇ ਨੇ, ਉਹ ਮੇਨ ਕਾਰਨ ਹੁੰਦੇ ਨੇ ਕਿ ਸੈੱਲ ਨਹੀਂ ਕਈ ਵਾਰੀ ਉਹ ਬਣਦੇ ਸੀਮਨ ਦੇ ਜਮ੍ਹਾਂ ਹੀ ਨਹੀਂ ਬਣਦੇ ਹੁੰਦੇ, ਖਤਮ ਹੁੰਦੇ ਨੇ।
ਹਾਂਜੀ, ਹਾਂਜੀ, ਉਹਦੇ ਵੀ ਤਿੰਨ ਚਾਰ ਕਾਰਨ ਹੁੰਦੇ ਆ ਜੀ।
ਜੀ।
ਕਈ ਵਾਰੀ ਇਹ ਹੁੰਦਾ ਹੈ ਕਿ ਓਲੀਗੋਸਪਰਮੀਆ ਜਿਹੜਾ ਵਰਡ ਯੂਜ਼ ਕੀਤਾ ਜਾਂਦਾ ਹੈ ਕਿ ਸੈੱਲ ਘੱਟ ਨੇ, ਠੀਕ ਹੈ ਜੀ, ਕਿ ਸੈੱਲ ਜਿਹੜੇ ਹੈਗੇ ਨੇ, ਹੁਣ ਇੱਕ ਹੁੰਦਾ ਹੈ ਕਿ ਸੈੱਲ ਬਣ ਹੀ ਨਹੀਂ ਰਹੇ, ਠੀਕ ਹੈ, ਉਹ ਅਲੱਗ ਪਾਰਟ ਹੈ, ਉਹਦਾ ਵੀ ਕਾਰਨ ਦੇਖਣੇ ਪੈਂਦੇ ਆ।
ਜੀ। ਜੀ। ਜੀ।
ਉਹਦੇ ਕਈ ਕਾਰਨ ਹੁੰਦੇ ਆ, ਕਈਆਂ ਦੇ ਹੁੰਦਾ, ਇੱਕ ਹੁੰਦੇ ਹਿਡਨ ਸੈੱਲਸ ਕਿ ਬਣ ਰਹੇ ਆ, ਠੀਕ ਹੈ, ਜਿਹੜੇ ਸਪਰਮ ਸੈੱਲ ਬਣ ਰਹੇ ਆ ਬਟ ਉਹ ਕਿਸੇ ਕਾਰਨ ਵਸ਼ ਬਾਹਰ ਨਹੀਂ ਆ ਪਾ ਰਹੇ, ਠੀਕ ਹੈ ਜੀ।
ਜੀ।
ਉਹਦੇ ਵਿੱਚ ਨਸਾਂ ਦੀ ਬਲੋਕੇਜ ਵੀ ਹੋ ਸਕਦੀ ਹੈ ਕਿ ਆਪਣੇ ਟੈਸਟੀਕੂਲਰ ਤੋਂ ਉਹਨੇ ਆ ਕੇ ਯੂਰੇਥਰਾ ਦੇ ਥਰੂ ਬਾਹਰ ਆਣਾ ਤੇ ਉਸ ਜਗ੍ਹਾ ਤੇ ਬਲੋਕੇਜ ਵੀ ਹੋ ਸਕਦੀ ਹੈ।
ਜੀ।
ਹਾਂ, ਕਾਫੀ ਕਾਰਨ ਹੁੰਦੇ ਆ ਜੀ ਇਹਦੇ।
ਇਹ ਮੇਨ ਕਾਰਨ ਹੋ ਸਕਦਾ।
ਹਾਂ, ਇਹ ਵੀ ਮਤਲਬ ਕਾਫੀ ਕਾਰਨ ਹੁੰਦੇ ਆ ਜੀ ਇਸ ਚੀਜ਼ ਦੇ, ਦੋ ਤਿੰਨ ਚਾਰ ਕਾਰਨ ਹੁੰਦੇ ਆ, ਠੀਕ ਹੈ। ਇਹ ਤਾਂ ਜਦੋਂ ਇੱਕ ਡਿਪੈਂਡ ਹੈ, ਹਰ ਇੱਕ ਦੇ ਇੱਕੋ ਜਿਹੇ ਨਹੀਂ ਹੁੰਦੇ, ਇਹ ਡਿਪੈਂਡ ਹੈ ਕਿ ਹਾਂ ਉਹ ਪੇਸ਼ੈਂਟ ਦੇ ਕਿਸ ਹਿਸਾਬ ਨਾਲ ਸਾਡੇ ਕੋਲ ਜਦੋਂ ਆਉਂਦਾ, ਅਸੀਂ ਉਸਨੂੰ ਇੱਕ ਵਾਰੀ ਸਟੱਡੀ ਕਰਦੇ ਹਾਂ ਉਹਦਾ ਸਾਰਾ ਕੇਸ, ਠੀਕ ਹੈ।
ਜੀ।
ਜੇ ਕੁਝ ਕਿਸੇ ਨੂੰ ਸਕੈਨ ਦੀ ਲੋੜ ਹੁੰਦੀ, ਸਕੈਨ ਤੇ ਵੈਰੀਕੋਸੀਲੀ ਵਰਡ ਹੁੰਦਾ ਜੀ, ਠੀਕ ਹੈ, ਜਿਹਦੇ ਵਿੱਚ ਆਪਾਂ ਕਹਿੰਦੇ ਹਾਂ ਨਸਾਂ ਦੀ ਬਲੋਕੇਜ ਹੁੰਦੀ ਹੈ, ਠੀਕ ਹੈ, ਉਸ ਚੀਜ਼ ਦਾ ਟ੍ਰੀਟਮੈਂਟ ਹੈ।
ਜੀ।
ਆਯੁਰਵੇਦ ਚ ਟ੍ਰੀਟਮੈਂਟ ਹਰ ਇੱਕ ਚੀਜ਼ ਦਾ, ਬਟ ਉਹ ਕਾਰਨ ਸਹੀ ਪਤਾ ਹੋਵੇ। ਉਹੀ ਗੱਲ ਆ ਗਈ, ਮੈਂ ਉਹੀ ਕਹਿ ਰਿਹਾ ਕਿ ਹੁਣ ਕਾਰਨ ਆਪਾਂ ਨੂੰ ਪਤਾ ਨਹੀਂ ਹੈ, ਦਵਾਈ ਆਪਾਂ ਮੰਗਵਾਈ ਜਾ ਰਹੇ ਹਾਂ, ਵਰਕ ਉਹਨੇ ਕਰਨਾ ਕਿੱਥੋਂ ਹੈ,
ਜੀ। ਜੀ।
ਵਰਕ ਨਹੀਂ ਕਰੂਗੀ ਉਹ ਮੈਡੀਸਨ ਜਦੋਂ ਤੱਕ ਆਪਾਂ ਨੂੰ ਕਾਰਨ ਹੀ ਨਹੀਂ ਪਤਾ ਉਸ ਚੀਜ਼ ਤੇ, ਠੀਕ ਹੈ ਸਭ ਤੋਂ।
ਜੀ।
ਹਾਂ ਜੀ, ਬਿਲਕੁਲ
ਜੀ ਡਾਕਟਰ ਸਾਹਿਬ, ਧੰਨਵਾਦ, ਤੁਸੀਂ ਸਮੇਂ ਦੇ ਵਿੱਚੋਂ ਸਮਾਂ ਦਿੱਤਾ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ ਜੀ।
ਜੀ ਨਾ ਡਾਕਟਰ ਕਰਨਵੀਰ ਸਿੰਘ BAMS ayurveda ਦੇ ਆਚਾਰੀਆ ਜੇਕਰ ਤੁਸੀਂ ਨਿਰਾਸ਼ ਹੋ ਚੁੱਕੇ ਹੋ ਆਪਣੇ ਜੀਵਨ ਤੋਂ, ਤਾਂ ਇੱਕ ਵਾਰ tripti ayurveda ਦੇ ਵਿੱਚ ਜ਼ਰੂਰ ਆਓ, ਤੁਹਾਨੂੰ ਸਹੀ ਗਾਈਡੈਂਸ ਮਿਲੂਗੀ। ਕਿਵੇਂ ਤੁਹਾਨੂੰ ਇਹ ਜਿਹੜੇ ਗੁਪਤ ਰੋਗ ਭਰਮਾਇਆ ਜਾਂਦਾ ਲੋਕਾਂ ਨੂੰ ਪੰਜਾਬ ਦੇ ਵਿੱਚ ਕਿ ਤੁਹਾਨੂੰ ਇਹ ਚੀਜ਼ ਹੋ ਗਈ, ਇਹਦਾ ਬਹੁਤ ਲੋਕਾਂ ਨੂੰ ਗੁੰਮਰਾਹ ਤੱਕ ਜਿਹੜੀਆਂ ਚੀਜ਼ਾਂ ਲੈ ਜਾਂਦੀਆਂ ਨੇ, ਪਰ ਡਾਕਟਰ ਕਰਨਵੀਰ ਸਿੰਘ ਬੇਹੱਦ ਸੁਹਿਰਦ ਅਤੇ ਸੁਲਝੇ ਹੋਏ ਇਨਸਾਨ ਨੇ। ਡਾਕਟਰ ਦੇ ਨਾਲ ਨਾਲ ਸੁਲਝੇ ਹੋਏ ਇਨਸਾਨ ਵੀ ਨੇ, ਤੁਹਾਨੂੰ ਚੰਗੀ ਤਰ੍ਹਾਂ ਗਾਈਡੈਂਸ ਦੇਣਗੇ। ਔਰ ਪੰਜਾਬ ਦੇ ਵਿੱਚ ਜੇਕਰ ਤੁਸੀਂ ਕਿਸੇ ਗੱਲ ਕਰ ਲਈਏ ਤਾਂ ਡਾਕਟਰ ਕਰਨਵੀਰ ਸਿੰਘ ਦਾ ਵੱਡਾ ਨਾਮ ਹੈ। ਲੁਧਿਆਣੇ ਦੇ ਵਿੱਚ ਪਿਛਲੇ ਕਾਫੀ ਲੰਮੇ ਸਾਲਾਂ ਤੋਂ ਜਿਹੜਾ ਇਹ ਕੰਮ ਕਰ ਰਹੇ ਆ। ਔਰ ਜੇਕਰ ਤੁਸੀਂ ਆਪਣੇ ਜੀਵਨ ਤੋਂ ਨਿਰਾਸ਼ ਹੋ ਚੁੱਕੇ ਹੋ ਤਾਂ ਡਾਕਟਰ ਕਰਨਵੀਰ ਸਿੰਘ tripti ayurveda ਦੇ ਵਿੱਚ ਆ ਕੇ ਇੱਕ ਵਾਰ ਜ਼ਰੂਰ ਮਿਲੋ, ਤੁਹਾਡਾ ਜਿਹੜਾ ਜੀਵਨ ਹੈ ਉਹ ਆਨੰਦਮਈ ਹੋ ਜਾਵੇਗਾ। ਜੁੜ ਰਹੇ ਹੋ nirpakh post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਦਾਨਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।